ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਓ ਜੀ ਭੈਣ, ਤੁਸੀਂ ਕਰ ਰਹੇ ਸੀ ਫੋਨ?
ਹਾਂਜੀ, ਮੇਰੇ ਵੀਰ ਜੀ ਬੱਚੇ ਦੋ, ਮੇਰੇ ਹਸਬੈਂਡ ਦੀ ਡੈਥ ਹੋ ਗਈ ਹੈ। ਮੇਰੇ ਬੇਟੇ ਦੇ ਮਤਲਬ ਪੈਰ ਸੜ ਗਿਆ ਸੀ ਤੇ ਮਤਲਬ।
ਅੱਛਾ, ਪੈਰ ਸੜ ਗਿਆ।
ਹਾਂਜੀ, ਤੇ ਇਸ ਕਰਕੇ ਫਿਰ ਮੇਰਾ ਕੰਮ ਛੁੱਟ ਗਿਆ ਸੀ ਘਰਾਂ ਦਾ।
ਅੱਛਾ ਜੀ, ਤੇ ਫਿਰ? ਅੱਛਾ, ਤੇ ਹੁਣ ਕੀ ਤੁਸੀਂ ਕੀ ਕਰਨਾ ਚਾਹੁੰਦੇ ਭੈਣ? ਦੇਖ, ਮੈਂ ਤੂੰ ਰਾਸ਼ਨ ਮੰਗਿਆ, ਮੈਂ ਰਾਸ਼ਨ ਦੇਣਾ ਹੀ ਨਹੀਂ।
ਮੈਂ ਹਾਂਜੀ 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 ਹਾਂ
ਆਪਾਂ ਤੈਨੂੰ ਕਿਰਤ ਜੋਗਾ ਕਰ ਦਾਂਗੇ, ਆਪਣੀ ਕਿਰਤ ਕਮਾਈ ਕਰ।
ਹਾਂਜੀ ਹਾਂਜੀ
ਆਪ ਦੇਖ, ਹਰੇਕ ਭੈਣ ਨੂੰ ਰੋਟੀ ਬਣਾਉਣੀ ਆਉਂਦੀ ਹੈ, ਆਉਂਦੀ ਹੈ ਨਾ?
ਹਾਂਜੀ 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 ਹਾਂਜੀ
ਤੈਨੂੰ ਵੀ ਆਉਂਦੀ ਹੋਣੀ ਹੈ ਵਧੀਆ ਤਰੀਕੇ ਨਾਲ, ਬੱਚੇ ਪਾਲਦੀ ਪਈ ਹੈ, ਠੀਕ ਹੈ। ਚਾਹ ਪਕੌੜੇ ਦਾ ਲਾ ਲਾ, ਨਾਲ ਚੌਲ, ਕੜੀ ਚੌਲ ਲਾ ਲਾ, ਮੈਂ ਇੰਨੀ ਤੇਰੀ ਮਦਦ ਕਰੂੰਗਾ।
ਹਾਂਜੀ ਹਾਂਜੀ
ਰਾਸ਼ਨ ਨਾ ਮੈਂ ਦਿੱਤਾ ਤੇ ਨਾ ਮੈਂ ਦੇਣਾ, ਮੈਂ ਕਿਸੇ ਨੂੰ ਆਪਣੇ ਨਾਲ ਨਹੀਂ ਜੋੜਦਾ।
ਹਾਂਜੀ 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 ਹਾਂਜੀ
ਗੁਰੂ ਰਾਮਦਾਸ ਨਾਲ ਜੁੜ ਜਾ, ਇੱਕ ਬਾਪ ਸਾਡਾ ਉਹੀ ਹੈ ਜਿਹਨੇ ਤੇਰੀ ਰਾਖੀ ਕਰਨੀ ਹੈ। ਤੇ ਤੂੰ ਕੰਮ ਕਰ ਲੇਂਗੀ ਰੇਹੜੀ ਦਾ?
ਹਾਂਜੀ ਵੀਰ ਜੀ, ਕਰ ਲਾਂਗੀ ਚਾਹ ਦਾ ਕੰਮ ਵੀ, ਸੈਂਡਵਿਚ। ਮੈਂ ਕਿਸੇ ਦੇ ਅੱਗੇ ਦੁਕਾਨ ਤੇ ਕੰਮ ਕੀਤਾ ਸੀ, ਇਹ ਉੱਥੇ ਸੈਂਡਵਿਚ ਦਾ ਕੰਮ ਤੇ ਚਾਹ ਦਾ ਨਾਲ ਆਲੂ ਵਾਲੇ ਪਰੌ ਹਾਂਜੀ, ਆਲੂ ਦੇ ਪਰੌਂਠੇ।
ਕੀ ਹੂੰ ਸੈਂਡਵਿਚ ਬਣਾਉਣੇ ਤੈਨੂੰ ਆਉਂਦੇ ਮਤਲਬ? ਤੇ ਭੈਣ, ਤੇ ਫਿਰ ਤਾਂ ਕੋਈ ਗੱਲ ਹੀ ਕੋਈ ਨਹੀਂ। ਰੇਹੜੀ ਮੈਂ ਤੈਨੂੰ ਦੇ ਦਿੰਦਾ, ਠੀਕ ਹੈ, ਨਾਲ ਤੈਨੂੰ ਮਾਇਆ ਦੇ ਦੇਣਾ।
ਹਾਂਜੀ ਹਾਂਜੀ ਹਾਂਜੀ।
ਤੂੰ ਇਹਨਾਂ ਬੱਚਿਆਂ ਦੇ ਵਾਸਤੇ ਤੂੰ ਆਪਣਾ ਕੰਮ ਕਰ। ਕੀ ਨਾਂ ਕੀ ਤੇਰਾ ਭੈਣ?
ਮੇਰਾ ਵੀਰ ਜੀ ਨਾਂ ਕਾਜਲ ਕੌਰ ਜੋ ਘਰ ਵਾਲੇ ਦਾ ਨਾਂ।
ਕਾਜਲ, ਹਿੰਦੂ ਹਿੰਦੂ ਫੈਮਿਲੀ ਦਾ ਬਿਲੋਂਗ ਕਰਦੇ ਹੋ।
ਹਾਂਜੀ
ਬਸ ਇਹ ਹੈ ਕਿ ਭੈਣ ਤੂੰ ਗੁਰੂ ਦੇ ਨਾਲ ਜੁੜ ਲੈ, ਗੁਰੂ ਰਾਮਦਾਸ ਪਾਤਸ਼ਾਹ ਨਾਲ।
ਹਾਂਜੀ।
ਤੇਰੀ ਪੱਤ, ਤੇਰੀ ਇੱਜ਼ਤ, ਤੇਰੀ ਜਿਹੜੀ ਰੋਟੀ ਦੀ ਫਿਕਰ ਸਤਿਗੁਰੂ ਨੂੰ ਆਪਣੇ ਆਪ ਹੀ ਹੋਣੀ ਹੈ, ਜਦੋਂ ਤੂੰ ਉਹਨੂੰ ਕੋਈ ਯਾਦ ਕੀਤਾ।
ਮੈਨੂੰ ਵੀਰ ਜੀ ਕਿਸੇ ਨੇ ਮੇਰਾ ਸਾਥ ਨਹੀਂ ਦਿੱਤਾ, ਨਾ ਮੇਰੇ ਭੈਣ ਭਰਾ ਆਏ, ਨਾ ਮੇਰੇ ਮਾਂ ਪਿਓ ਆਏ, ਕੋਈ ਨਹੀਂ ਮੈਨੂੰ ਪਿੱਛੇ ਵੇਖਣ ਆਇਆ।
ਕਿ ਕੋਈ ਨਹੀਂ ਆਇਆ ਪਿੱਛੇ। ਤੇ ਮੈਂ ਉਹੀ ਤੇ ਕਹਿ ਰਿਹਾ, ਜੇ ਕੋਈ ਨਹੀਂ ਆਇਆ ਤੇ ਗੁਰੂ ਰਾਮਦਾਸ ਨੂੰ ਬਾਪ ਬਣਾ ਲਾ, ਦੁਨਿਆਵੀ ਵੀ ਤੇ ਇਲਾਹੀ ਵੀ, ਹਨਾ? ਜਿਹਦਾ ਕੋਈ ਨਹੀਂ ਉਹਦਾ ਧੰਨ ਗੁਰੂ ਰਾਮਦਾਸ ਪਾਤਸ਼ਾਹ। ਕੌਣ ਆ? ਧੰਨ ਗੁਰੂ ਰਾਮਦਾਸ ਪਾਤਸ਼ਾਹ। ਠੀਕ ਹੈ ਪੁੱਤ, ਜਿਹਦਾ ਕੋਈ ਨਹੀਂ ਉਹਦਾ ਬਾਪ ਧੰਨ ਗੁਰੂ ਰਾਮਦਾਸ ਪਾਤਸ਼ਾਹ। ਭੈਣ, ਮੈਂ ਖੁਦ ਚਾਹੁੰਦਾ ਕਿ ਮੇਰੀ ਭੈਣ ਜਿਹੜੀ ਨਾ ਰੋਟੀ ਜੋਗੀ ਹੋ ਜੇ। ਰਾਸ਼ਨ ਮੈਂ ਤੈਨੂੰ ਇੱਕ ਵਾਰੀ ਦੇ ਲੂੰਗਾ, ਦੂਜੇ ਮਹੀਨੇ ਫਿਰ ਤੂੰ ਉਤਰਨ ਦੀ ਉਤਰਾਂ, ਫਿਰ ਤੂੰ ਰੋਂਦੀ ਫਿਰੇਂਗੀ, ਹਨਾ?
ਹਾਂਜੀ
ਸੋ ਤੂੰ ਕੰਮ ਕਰ, ਮੈਨੂੰ ਦੋ ਦਿਨ ਦਾ ਟਾਈਮ ਦੇ ਦੇ ਭੈਣ, ਮੈਂ ਤੈਨੂੰ ਰੇਹੜੀ ਦੇ ਦੇ ਦੇਣਾ, ਨਾਲ ਤੈਨੂੰ ਮਾਇਆ ਦੇਣਾ, ਤੇ ਤੂੰ ਚਾਹ ਪਕੌੜੇ ਦਾ ਤੂੰ ਵਧੀਆ ਜਿਹਾ ਲਾ ਕੇ ਕਿਤੇ ਲਾ ਕੇ ਬਹਿ ਜਾ।
ਹਾਂਜੀ
ਮੈਂ ਤੈਨੂੰ ਲਿਖ ਕੇ ਦਿੰਦਾ, ਛੋਟੇ ਕੰਮਾਂ ਦੇ ਵਿੱਚ ਪੈਸਾ ਵੀ ਹੈਗਾ, ਇੱਕ ਇੱਜ਼ਤ ਮਾਨ ਤੇਰੀ ਬਣੀ ਰਹੂਗੀ, ਕਿਉਂਕਿ ਖੜਾ ਹੋਣਾ ਪੈਣਾ।
ਹਾਂਜੀ
ਜੇ ਤੂੰ ਮੰਗਦੀ ਕਰੇਂਗੀ ਨਾ, ਅੱਜ ਮੇਰੇ ਕੋਲ ਮੰਗ ਲਿਆ, ਕੱਲ ਕੋਈ ਹੋਰ ਦੇਣ ਆਊਗਾ, ਅੱਜ ਹਨਾ, ਇਹ ਤਾਂ ਕਿੰਨੇ ਕੁ ਮੰਗੇਗੀ? ਆਪਣੇ ਬੱਚਿਆਂ ਲਈ ਖੁਦ ਸਟੈਂਡ ਹੋ, ਬੱਚਿਆਂ ਨੂੰ ਸਟੱਡੀ ਕਰਵਾ, ਤੇ ਕੱਲ ਨੂੰ ਤੇਰਾ ਇਹ ਬੇਟਾ ਵਾ, ਮਹਾਰਾਜ ਦੀ ਕਿੰਨੀ ਕਿਰਪਾ, ਦੇਖ ਬੇਟਾ ਵੀ ਆ, ਬੇਟੀ ਵੀ ਆ, ਹਨਾ?
ਹਾਂਜੀ ਹਾਂਜੀ, ਇਹ ਬੇਟਾ ਹੈ, ਬੇਟੀ।
ਸਤਿਗੁਰ ਤੇ ਓਟ ਆਸਰਾ ਰੱਖੋ, ਤੁਹਾਡਾ ਗੁਰੂ ਜਿਉਂਦਾ ਹੈ, ਗੁਰੂ ਰਾਮਦਾਸ।
ਹਾਂਜੀ
ਉਹ ਨਾ ਆਉਂਦਾ ਹੈ, ਸਾਡੇ ਵਰਗੇ ਸਿੱਖਾਂ ਦੇ ਰੂਪ 'ਚ ਹੀ ਆਉਂਦਾ ਹੈ।
ਹਾਂਜੀ।
ਤੁਸੀਂ ਇੱਕ ਨੰਬਰ ਕਿੱਥੋਂ ਲਿਆ ਸੀ ਸਾਡਾ?
ਮੈਂ ਵੀਰ ਜੀ, ਮੇਰੇ ਨਾ ਮਤਲਬ ਗਲੀ ਗਵਾਂਢੋਂ ਹੀ ਕਿਸੇ ਨੇ ਤੁਹਾਡੀ ਵੀਡੀਓ ਮੈਨੂੰ ਪਾਈ ਸੀ ਕਿ ਮਤਲਬ ਕਿ ਮੈਂ ਕਿੰਨੇ ਦਿਨ ਹੋ ਗਏ ਘਰੇ ਹੀ ਹਾਂ, ਤੇ ਉਹਨਾਂ ਨੇ ਮੈਨੂੰ ਕਿਹਾ ਕਿ ਚੱਲ ਤੈਨੂੰ ਹੈਲਪ ਦੀ ਲੋੜ ਆ, ਆਪਾਂ ਵੀਰ ਜੀ ਦਾ ਤੈਨੂੰ ਵੀਡੀਓ ਪਾ ਦਿੰਦੇ ਆ ਕਿ ਤੂੰ।
ਅੱਛਾ ਜੀ, ਵਾਹਿਗੁਰੂ। ਹੂੰ ਹੂੰ ਰਾਸ਼ਨ ਤੁਸੀਂ ਇੱਕ ਵਾਰੀ ਲਓਗੇ, ਦੂਜੇ ਮਹੀਨੇ ਫਿਰ ਵਿਚਾਰੇ ਬੱਚੇ ਭੁੱਖੇ, ਕੱਲ੍ਹ ਨੂੰ ਨਿਰਵੈਰ ਸਿੰਘ ਹੀ ਮਰ ਗਿਆ ਤੇ ਕੌਣ ਰਾਸ਼ਨ ਦਊਗਾ, ਹਨਾ?
ਹਾਂਜੀ ਹਾਂਜੀ, ਨਹੀਂ ਨਹੀਂ ਵੀਰ ਜੀ, ਏਦਾਂ ਨਾ ਕਹੋ।
ਤੇ ਸੋ ਇਹੀ ਹੈ ਕਿ ਤੁਹਾਨੂੰ ਗੁਰੂ ਨਾਲ ਜੋੜਨਾ, ਤੁਹਾਨੂੰ ਗੁਰੂ ਨਾਲ ਜੋੜਨਾ, ਤੁਹਾਡੇ ਦਿਲ 'ਚ ਅਹਿਸਾਸ ਲੈ ਕੇ ਆਉਣਾ ਕਿ ਗੁਰੂ ਰਾਮਦਾਸ ਜਿਉਂਦਾ ਗੁਰੂ ਹੈ, ਬੈਠਾ ਸੋਢੀ ਪਾਤਸ਼ਾਹ, ਉਹ ਬੈਠਾ ਹੈ, ਉਹ ਹੈਗਾ ਹੈ।
ਹਾਂਜੀ
ਤੁਹਾਨੂੰ ਇਹ ਦੱਸਣਾ ਚਾਹੁੰਦਾ ਮੈਂ ਬਸ।
ਹਾਂਜੀ ਹਾਂਜੀ ਹਾਂਜੀ
ਤੇ ਸਾਡੇ ਭੈਣ ਭਰਾ ਆਪਣਾ ਕਾਰਜ ਕਰਨ, ਆਪਣੀ ਕਿਰਤ ਕਰਨ, ਇਹੀ ਚੀਜ਼ ਚਾਹੁੰਦਾ। ਤੁਸੀਂ ਕਿਸੇ ਦੇ ਅੰਦਰ ਡਿਵੈਲਪ ਨਾ ਹੋ, ਕਿਸੇ ਦੇ ਅੰਦਰ ਡਿਪੈਂਡ ਨਾ ਹੋਵੋ, ਮੇਰੇ ਤੇ ਵੀ ਡਿਪੈਂਡ ਨਾ ਹੋ। ਮੇਰੇ ਕੋਲ ਰੇਹੜੀ ਲਓ, ਰਾਸ਼ਨ ਵਗੈਰਾ ਪਾ ਲਓ ਤੇ ਆਪਣਾ ਕੰਮ ਚਾਲੂ ਕਰ ਲਓ। ਤੁਸੀਂ ਦੋ ਦਿਨ ਦਾ ਟਾਈਮ ਦੇ ਦਿਓ ਭੈਣ ਮੇਰੀਏ। ਬਾਕੀ ਮੈਂ ਇੱਕ ਗੱਲ ਕਹੂੰਗਾ, ਤੈਨੂੰ ਦੇਣ ਵਾਲਾ ਤੇਰਾ ਪਾਤਸ਼ਾਹ ਧੰਨ ਗੁਰੂ ਰਾਮਦਾਸ।
ਹਾਂਜੀ ਠੀਕ ਹੈ।
ਠੀਕ ਹੈ? ਤੁਸੀਂ ਮੇਰੇ ਮਗਰ ਮਗਰ ਬੋਲੋ, ਸਾਰੇ ਬੋਲਣਾ, ਠੀਕ ਹੈ? ਬੋਲੋ ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ।
ਸਵਾਸ ਸਵਾਸ ਗੁਰੂ ਰਾਮਦਾਸ। ਸਵਾਸ ਸਵਾਸ ਗੁਰੂ ਰਾਮਦਾਸ। ਸਵਾਸ ਸਵਾਸ ਗੁਰੂ ਰਾਮਦਾਸ। ਸਵਾਸ ਸਵਾਸ ਗੁਰੂ ਰਾਮਦਾਸ। ਸਵਾਸ ਸਵਾਸ ਗੁਰੂ ਰਾਮਦਾਸ।
ਭੈਣੇ, ਜਦੋਂ ਵੀ ਕਦੇ ਤੁਹਾਨੂੰ ਕੋਈ ਦਿੱਕਤ ਹੋਵੇ ਨਾ, ਇਤਨਾ ਤੂੰ ਯਾਦ ਕਰਨਾ ਗੁਰੂ ਰਾਮਦਾਸ ਪਾਤਸ਼ਾਹ ਨੂੰ, ਫਿਰ ਸਤਿਗੁਰੂ ਤੇਰੇ ਸਹਾਈ ਵੀ ਹੋਣਗੇ।
ਹਾਂਜੀ ਹਾਂਜੀ ਠੀਕ।
ਠੀਕ ਹੈ?
ਹਾਂਜੀ
ਮੈਨੂੰ ਦੋ ਦਿਨ ਦਾ ਟਾਈਮ ਦੇ ਦਿਓ। ਕੱਲ੍ਹ ਹੈਗਾ ਵਾ ਐਤਵਾਰ, ਤੁਹਾਨੂੰ ਸੋਮਵਾਰ ਮਿਲਦੇ ਹਾਂ ਆਪਾਂ।
ਹਾਂਜੀ।
ਇਹ ਤੁਹਾਡੀ ਰੇਹੜੀ ਹੈ ਜੀ, ਠੀਕ ਹੈ? ਦੇਖ ਲਓ, ਆ ਇੱਧਰ ਆ ਜਾਓ, ਠੀਕ ਹੈ? ਆਹ ਆਹ ਖੋਲ ਕੇ ਦੇਖ ਲਓ। ਇਹਦੇ ਕਿ ਮੈਂ ਨਾ ਸ਼ੀਸ਼ੇ ਲਵਾਤੇ ਨਾਲ, ਇਹਦੇ ਵਿੱਚ ਤੁਸੀਂ ਆਪਣਾ ਕਹਿ ਲਓ ਕਿ ਉਹ ਪਾ ਕੇ ਰੱਖ ਸਕਦੇ ਹੋ ਸਮੋਸੇ ਵਗੈਰਾ, ਠੀਕ ਹੈ ਜੀ? ਸਮੋਸੇ ਵਗੈਰਾ ਹੋ ਗਏ, ਇਹਦੇ ਚ ਪਾ ਲਏ। ਉਹ ਤੋਂ ਬਾਅਦ ਇੱਧਰ ਤੁਸੀਂ ਬ੍ਰੈਡ ਵਗੈਰਾ ਬਣਾ ਕੇ ਪਾ ਕੇ। ਦੇਖ ਮੈਡਮ, ਮੈਂ ਤੈਨੂੰ ਪਹਿਲੇ ਵੀ ਕਿਹਾ ਸੀ, ਕੰਮ ਤੈਨੂੰ ਕਰਨਾ ਪੈਣਾ। ਜੇ ਤੂੰ ਕੰਮ ਕਰੇਂਗੀ, ਸੈਲਫ ਡਿਪੈਂਡ ਹੋ ਜਾਏਂਗੀ ਤੇ ਵਧੀਆ ਰਹੇਂਗੀ ਜ਼ਿੰਦਗੀ ਦੇ ਵਿੱਚ, ਤੇਰੇ ਅੱਗੇ ਆਉਣ ਵਾਲਾ ਸਮਾਂ ਸੋਹਣਾ ਹੋ ਜਾਊਗਾ। ਜੇ ਤੂੰ ਮੇਰੇ ਕੋਲ ਰਾਸ਼ਨ ਮੰਗੇਂਗੀ, ਮੈਂ ਦੋ ਮਹੀਨੇ ਦਾ ਰਾਸ਼ਨ ਤੈਨੂੰ ਦੇ ਦੂੰਗਾ, ਤੀਜੇ ਮਹੀਨੇ ਫਿਰ ਤੂੰ ਵਿਹਲੀ, ਫਿਰ ਤੂੰ ਔਖੀ ਔਖੀ ਹੋ ਜਾਣਾ।
ਆ ਤੇ ਫੇਰ ਔਖਾ ਹੋ ਜਾਏਗਾ ਬਾਅਦ ਵਿੱਚ। ਕਿੰਨੇ ਕੁ ਫਿਰ ਕਿੰਨੇ ਕੁ
ਸੋ ਦੁਨੀਆ ਦੇ ਨਾਲ ਲੜ, ਸੈਲਫ ਡਿਪੈਂਡ ਹੋ ਜਾ। ਮੈਂ ਤੈਨੂੰ ਰਾਸ਼ਨ ਨਹੀਂ ਦੇਣਾ ਚਾਹੁੰਦਾ, ਮੈਂ ਚਾਹੁੰਦਾ ਕਿ ਮੇਰੀ ਭੈਣ ਸਟੈਂਡ ਹੋਵੇ। ਇਹਨਾਂ ਬੱਚਿਆਂ ਦੇ ਲਈ ਤੂੰ ਇੱਕ ਬੰਦਾ ਬਣ ਕੇ ਕੰਮ ਕਰ, ਠੀਕ ਹੈ? ਤੇਰੀ ਇੱਜ਼ਤ ਤੇਰੇ ਹੱਥ ਆ, ਤੂੰ ਆਪਣਾ ਸਾਰਾ ਕੁਝ ਕਰ ਸਕਦੀ ਹੈ। ਅੱਜ ਕੱਲ੍ਹ ਕੁੜੀਆਂ ਕਿਹੜਾ ਕੋਈ ਡਾਊਨ ਆ, ਕੁੜੀਆਂ ਸਾਰਾ ਕੁਝ ਕਰ ਸਕਦੀਆਂ, ਕੁੜੀਆਂ ਜਹਾਜ਼ ਵੀ ਚਲਾਉਂਦੀਆਂ ਪਈਆਂ, ਠੀਕ ਹੈ? ਬਾਕੀ ਜਿੱਥੇ ਤੈਨੂੰ ਲੱਗੂਗਾ ਕਿ ਤੈਨੂੰ ਕੋਈ ਤੰਗ ਕਰਦਾ ਜਾਂ ਨਹੀਂ ਕਰਦਾ ਜਾਂ ਕਿੱਦਾਂ ਵਾ, ਆਪਾਂ ਖੜੇ ਆ, ਤੂੰ ਮੇਰੇ ਕੋਲ ਮੇਰੇ ਕੋਲ ਆ ਜੀ, ਆਪਾਂ ਆਪੇ ਸੈੱਟ ਕਰ ਲਾਂਗੇ।
ਆ ਤੇ ਕੋਈ ਨੀ ਵੀਰ ਜੀ ਕੋਲ ਕੋਲ ਖੜੇ ਆ ਵਾਹਿਗੁਰੂ।
ਪਰ ਤੂੰ ਸੜਕ ਤੇ ਆਪਣਾ ਕਾਰੋਬਾਰ ਸ਼ੁਰੂ ਕਰ।
ਆਪੇ
ਜੇ ਤੈਨੂੰ ਕੋਈ ਤੰਗ ਕਰੂਗਾ ਤੇ ਖਾਲਸੇ ਬੈਠੇ ਆ, ਆਪਾਂ ਆਪੇ ਦੇਖ ਲਾਂਗੇ।
ਸਾਫ ਸੁਥਰਾ ਸਮਾਨ ਬਣਾਏਂਗੀ ਤੇ ਸਭ ਨੇ ਹੀ ਖਾਣਾ।
ਹਾਂ, ਸੋਹਣਾ ਕੰਮ ਕਰੀ, ਸਾਫ ਸੁਥਰਾ, ਠੀਕ ਹੈ?
ਸੋਹਣਾ ਸਮਾਨ।
ਤੇ ਇੱਕ ਆਹ ਬੱਚੇ ਨੂੰ ਸਰਦਾਰ ਬਣਾ।
ਇਹ ਨਾ ਇਹਨੇ ਬੰਨਿਆ ਸੀ ਉਹ।
ਨਹੀਂ, ਮੇਰੀ ਇੱਕ ਬੇਨਤੀ ਆ, ਇਹਨੂੰ ਬਸ ਸਰਦਾਰ ਚਾਹੀਦਾ ਸਾਨੂੰ ਆ ਤੇਰਾ ਮੁੰਡਾ, ਠੀਕ ਹੈ?
ਨਹੀਂ, ਇਹਨਾਂ ਨੂੰ ਅੰਮ੍ਰਿਤ ਛਕਾਉਣਾ ਸੀ ਹਾਲੇ ਤੇ
ਹਾਂ,
ਨਹੀਂ, ਕੋਈ
ਛੋਟੇ ਨਾ ਹਾਲੇ।
ਕੋਈ ਗੱਲ ਨਹੀਂ ਅੰਮ੍ਰਿਤ, ਪਹਿਲੇ ਤੂੰ ਤੂੰ ਸਰਦਾਰ ਬਣਾ, ਠੀਕ ਹੈ?
ਨੀ, ਕੋਈ ਨੀ, ਕੋਈ ਨੀ, ਅੰਮ੍ਰਿਤ ਗਾਂਹ ਛਕ ਲਏਗਾ।
ਹਾਂਜੀ ਹਾਂ
ਇਹਨੂੰ ਸਰਦਾਰ ਬਣਾ, ਠੀਕ ਹੈ? ਤੇ ਬਾਕੀ ਤੂੰ ਆਹ ਤੇਰੀ ਰੇਹੜੀ ਆ, ਸੋਹਣਾ ਕੰਮ ਕਰੀ ਤੇ ਸੋਹਣਾ ਚਲਾ, ਠੀਕ ਹੈ? ਤੇ ਬਾਕੀ ਆ ਥੋੜੇ ਪੈਸੇ ਆ, ਉਹਦੇ ਹਿਸਾਬ ਨਾਲ ਜਿਸ ਹਿਸਾਬ ਨਾਲ ਤੂੰ ਕਿਹਾ ਸੀ ਸੀਗਾ,
ਸਮਾਨ ਪਾ ਲਈ,
ਹਾਂਜੀ
ਇਹ ਤੂੰ ਸਮਾਨ ਪਾਣਾ ਵਾ,
ਸਮਾਨ ਪਾ ਲਈ।
ਹਾਂਜੀ
ਠੀਕ ਹੈ? ਚੂਲਾ ਵਗੈਰਾ ਲੈ ਕੇ ਤੇ ਕੰਮ ਤੂੰ ਉਹਦਾ ਚਾਹ ਦਾ ਸ਼ੁਰੂ ਕਰੀ, ਚਾਹ ਨਾਲ ਕੀ ਦੇ ਪਕੌੜੇ ਹੋ ਗਏ, ਹਨਾ, ਬ੍ਰੈਡ ਹੋ ਗਏ, ਤੇ ਤੇਰਾ ਕੰਮ ਸੋਹਣਾ
ਹਾਂਜੀ
ਮਹਾਰਾਜ ਦਾ ਨਾਮ ਲੈ ਕੇ ਅਰਦਾਸ ਕਰਕੇ ਤੇ ਰਾਮਦਾਸ ਅੱਗੇ ਅਰਦਾਸ ਕਰਕੇ
ਚੱਲ ਪੈਣਾ, ਠੀਕ ਹੈ? ਗੁਰੂ ਰਾਮਦਾਸ ਪਾਤਸ਼ਾਹ ਅੱਗੇ ਅਰਦਾਸ ਬੇਨਤੀ ਕਰਨੀ, ਠੀਕ ਹੈ?
ਹਾਂਜੀ।
ਦੇ।
ਤੇਰਾ ਗੁਰੂ ਬੇਅੰਤ ਹੈ ਭੈਣ ਮੇਰੀ, ਰੋਣਾ ਨਹੀਂ, ਖੁਸ਼ ਰਹਿਣਾ, ਠੀਕ ਹੈ? ਇੱਕ ਬੰਦੇ ਵਾਂਗੂ ਕੰਮ ਕਰਨਾ, ਬੰਦਾ ਬਣ ਕੇ। ਹੁਣ ਤੂੰ ਇੱਕ ਜਨਾਨੀ ਨਹੀਂ, ਹੁਣ ਤੂੰ ਬੰਦਾ ਹੈ। ਇਸ ਤੋਂ ਬਸ ਜਿੱਥੇ ਮੇਰੀ ਲੋੜ ਪੈਂਦੀ ਹੈ ਤੂੰ ਮੈਨੂੰ ਕਾਲ ਕਰ, ਮੈਂ ਆਪੇ ਆ ਜਾਊਂਗਾ, ਠੀਕ ਹੈ ਭੈਣ ਮੇਰੀ? ਠੀਕ ਹੈ ਪੁੱਤ, ਖੁਸ਼ ਹੋ? ਰੇਹੜੀ ਦੇ ਨਾਲੇ ਤੂੰ ਮੰਮਾ ਦੀ ਹੈਲਪ ਕਰਨੀ ਹੈ, ਠੀਕ ਹੈ ਪੁੱਤ? ਠੀਕ ਹੈ ਭੈਣ, ਤੇਰਾ ਗੁਰੂ ਬੜਾ ਬੇਅੰਤ ਹੈ, ਉਹ ਧੰਨ ਗੁਰੂ ਰਾਮਦਾਸ ਪਾਤਸ਼ਾਹ ਜਿਹਨੇ ਸਾਨੂੰ ਭੇਜਿਆ ਤੇਰੇ ਲਈ, ਠੀਕ ਹੈ? ਤੇ ਦੇਣ ਵਾਲਾ ਫਿਰ ਮੈਂ ਦੱਸਵਾਂ ਤੇਰਾ ਗੁਰੂ ਹੈ ਗੁਰੂ ਰਾਮਦਾਸ। ਮਾਈਂਡ ਬਿਲਕੁਲ ਨਹੀਂ ਸੈਟ ਅਪਸੈਟ ਕਰਨਾ, ਘਰ ਵਾਲਾ ਹੈ ਨਹੀਂਗਾ, ਜਿਹਦਾ ਨਹੀਂ ਹੈਗਾ ਉਹਦਾ ਗੁਰੂ ਗੁਰੂ ਰਾਮਦਾਸ, ਠੀਕ ਹੈ?